ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਕਰਦੇ ਹਾਂ ਵੀਡੀਓ ਦੀ ਸ਼ੁਰੂਆਤ ਫਿਰ। ਤੇ ਚੱਲੇ ਸੀ ਦਿੱਲੀ ਨੂੰ ਅੱਜ, ਤੇ ਨਾਲ ਹੈਗਾ ਨਿੰਦੀ ਤੇ ਬਾਲੀ, ਆਪਣੇ ਪਿੰਡੋਂ ਹੀ ਆ ਮੁੰਡਾ। ਤੇ ਬਾਕੀ ਆਉਣਾ ਸੀ ਮੰਨੇ ਨੇ ਕਨੇਡਾ ਤੋਂ, ਤੇ ਉਹਦੀ ਸ਼ਾਮ ਦੀ ਫਲਾਈਟ ਆ ਜਾਣੀ, ਤੇ ਪਹੁੰਚ ਜਾਂਗੇ ਉਦੋਂ ਨੂੰ। ਤੇ ਬਾਕੀ ਬਾਰਾਂ ਸਾਢੇ ਬਾਰਾਂ ਦਾ ਟਾਈਮ ਹੋ ਗਿਆ ਤਕਰੀਬਨ, ਤੇ ਨਿਕਲਦੇ ਹਾਂ ਹੌਲੀ ਹੌਲੀ ਘਰੋਂ। ਤੇ ਗੱਡੀ ਆਪਣੇ ਲਈ ਲੈ ਚੱਲੇ ਸੀਗੇ। ਤੇ ਬੱਦਲਵਾਈ ਹੋਈ ਹੋਈ ਆ, ਮੀਂਹ ਪੈਂਦਾ ਨਹੀਂ ਖੁੱਲ੍ਹ ਕੇ ਜੇ। ਤੇ ਇਸ ਸਾਲ ਤਾਂ ਨੈਟ ਨੁੱਟ ਜੇ ਵੀ ਫੇਲ ਕੀਤੇ ਪਏ ਨੇ, ਦਿਖਾਉਂਦਾ ਕੁਛ ਆ ਤੇ ਕਰਦਾ ਕੁਛ ਆ। ਤੇ ਬਾਕੀ ਚਲੋ ਬਿਠਾਉਂਦੇ ਬੰਦੇ ਫਿਰ।
ਤੇ ਬਾਕੀ ਚੱਲੇ ਅਸੀਂ ਇੱਧਰ ਬਰਨਾਲੇ ਤੋਂ ਤੇ ਸਿੱਧਾ ਜਾਣਾ ਖਨੌਰੀ ਵਾਲਾ ਆਪਣਾ ਬਾਰਡਰ। ਤੇ ਬੰਦੇ ਆਪਣੇ ਕਹਿੰਦੇ ਵੀ ਇੱਧਰ ਦੀ ਠੀਕ ਆ, ਕਿਉਂਕਿ ਉੱਥੇ ਥੋੜ੍ਹਾ ਟਾਈਮ ਲੱਗਦਾ ਐਂਟਰੀ 'ਤੇ ਆਪਣੇ ਬਾਰਡਰ 'ਤੇ, ਤੇ ਵੀ ਇੱਧਰ ਦੀ ਟਾਈਮ ਥੋੜ੍ਹਾ ਘੱਟ ਲੱਗਦਾ ਏਅਰਪੋਰਟ ਨੂੰ। ਤੇ ਬਾਕੀ ਬਾਲੀ ਦੀ ਡਿਊਟੀ ਸੀ ਅੱਜ ਗੱਡੀ 'ਤੇ। ਤੇ ਤਕਰੀਬਨ ਦਿੱਲੀ ਅਸੀਂ ਐਂਟਰ ਹੋਣ ਵਾਲੇ ਹੀ ਆ, ਤੇ ਮੰਨੇ ਦਾ ਫੋਨ ਆਊਗਾ ਜਦੋਂ ਏਅਰਪੋਰਟ 'ਤੇ ਆ ਗਿਆ। ਹੁਣ ਕੇਰਾਂ ਚੜ੍ਹਨ ਲੱਗੇ ਦੀ ਗੱਲ ਹੋ ਗਈ ਸੀ ਸੁਬਾਹ, ਤੇ ਜਹਾਜ਼ ਜਾਣੀ ਟਾਈਮ ਨਾਲ ਉੱਡ ਗਿਆ ਸੀ ਉੱਧਰੋਂ। ਤੇ ਬਾਕੀ ਬਾਕੀ ਦੇਖਦੇ ਹਾਂ ਗੱਡੀ ਦਾ ਐਕਸਪੀਰੀਅੰਸ ਵੀ ਅੱਜ ਕਿੱਦਾਂ ਵਾ। ਤੇ ਹਜੇ ਤੱਕ ਪੂਰੀ ਵਧੀਆ ਚੱਲ ਰਹੀ ਹੈ ਮਤਲਬ। ਤੇ ਟਾਇਰ ਇਹਦੇ ਥੋੜ੍ਹੇ ਜਿਹੇ ਹੈਗੇ ਆ ਦੂਜੇ ਲੋ ਪ੍ਰੋਫਾਈਲ, ਤੇ ਅੱਜ ਜਾਣੀ ਲੌਂਗ ਰੂਟ 'ਤੇ ਕੱਢੀ ਆ ਆਪਾਂ, ਵੀ ਕਿੱਦਾਂ ਦਾ ਐਕਸਪੀਰੀਅੰਸ ਰਹਿੰਦਾ, ਕਿਉਂਕਿ ਬਾਲੀ ਨੂੰ ਪਤਾ ਲੱਗਣਾ ਵੱਧ ਵੀ ਕਿੱਦਾਂ ਦਾ ਸਵਾਦ ਦੇ ਰਹੀ ਹੈ ਗੱਡੀ। ਤੇ ਬਾਕੀ ਮਗਰ ਬੈਠਾ ਨਿੰਦੀ। ਤੇ ਪਹੁੰਚਦੇ ਹਾਂ ਫਿਰ ਹੌਲੀ ਹੌਲੀ। ਟਾਈਮ ਸਾਡਾ ਹੈਗਾ ਸਾਢੇ ਅੱਠ ਦਾ ਪਹੁੰਚਣ ਦਾ ਜਾਣੀ ਏਅਰਪੋਰਟ 'ਤੇ।
ਮੈਂ ਤਾਂ ਕਹਿੰਦੀ ਮੁੜ ਗਿਆ, ਕਹਿੰਦਾ ਸਿਟੀ ਜਾਂਦਾ। ਮੈਂ ਕਿਹਾ ਮੈਂ ਕਿਹਾ ਇਹ ਤੂੰ ਤਾਂ ਪੀ ਸਾਰੇ ਦਾ ਪੀਆਰ ਵਾਲੇ ਪੀਆਰ ਵਾਲੇ ਤੇ ਤੋਂ ਵੱਧ ਲੰਘ ਜਾਂਦੇ, ਪੀਆਰ ਵਾਲੇ ਪਹਿਲਾਂ ਲੰਘ ਗਏ। ਚੱਲ ਫਿਰ ਤੁਰ, ਗੱਡੀ ਉਧਰ ਪਾਰਕ ਜਾ।
ਓ ਕੇਕ ਵੀ ਆ।
ਆਹੋ, ਉਹ ਕਹਿੰਦੇ ਭੁੱਖ ਲੱਗੀ ਹਲੇ ਤੈਨੂੰ। ਬੁਰਸ਼ ਤੇ ਬੁਰਸ਼ ਤਾਂ ਨਹੀਂ ਕਰਨਾ ਪਹਿਲਾਂ ਹੈ?
ਅੱਛਾ, ਮੋਨੂ ਤੂੰ ਲੈ ਕੇ ਆਇਆ?
ਸਹਿਜ ਵੀ ਕਿੱਥੇ ਆ?
ਤੂੰ ਲੈ ਕੇ ਆਇਆ ਮੋਨੂ?
ਉਹ ਕਿੱਥੇ ਚਲੀ ਗਈ?
ਇੱਧਰ ਬਹਿ ਜਾਣਾ, ਲੈ ਲੈਣਾ ਕੁਰਸੀ।
ਬਾਪੂ ਕਿੱਥੇ?
ਜਾਨੂੰ ਤਾਂ ਪਿਘਲ ਜਾਣੀਆਂ ਸਾਰੀ ਉਹ ਮੋਮਬੱਤੀਆਂ ਤੁਹਾਡੀਆਂ।
ਜੀ ਬਾਪੂ ਜੀ ਆਪ ਸੈਰ ਕਰਕੇ ਜਾਊਂਗੀ ਪੁੱਤ।
ਠੀਕ ਹੋ?
ਆ ਪਿਆ ਉਹਦਾ ਸੈਂਡਲ ਕਿੱਥੇ ਉਹਨੂੰ ਦੇ ਦੇ ਸਹਿਰ ਨੂੰ।
ਉਹ ਤਾਂ ਮੈਨੂੰ ਪਿਘਲ ਜਾਣਾ ਜਾਂਦਾ ਦਾ।
ਬਸ ਮਾਰਦੇ ਫੂਕ, ਉਹਨਾਂ ਨੇ ਨਹੀਂ ਇਕੱਠੇ ਹੋਣਾ,
ਨਹੀਂ ਪਤਾ
ਆ ਜਾਓ, ਆ ਜਾਓ, ਕੋਈ ਨਹੀਂ।
ਸਾਰਾ ਵਿੱਚ ਪੈ ਜਾਣਾ।
ਰਾਤ ਨੂੰ ਆਏ ਕਰਨਾ, ਆਏ ਕਰਨਾ,
ਇੱਧਰ ਆ ਜਾ,
ਉਹ ਕਿੱਧਰ ਆ
ਇਕੱਠੇ ਹੋਣਾ।
ਆ ਜਾ, ਆ ਜਾ,
ਤੁਸੀਂ?
ਉਹ ਜੇ ਚਾਚੇ ਦੇ ਕੋਲ ਆ, ਚੱਲ ਕੰਮ ਕਰੋ, ਚਲੋ ਚਲੋ।
ਆ ਜਾ। ਤੂੰ ਫੂਕ ਫੂਕ ਤਾਂ ਮਾਰ ਦੇ, ਫੂਕ ਤਾਂ ਮਾਰ ਦੇ ਯਾਰ। ਮੂੰਹ ਉਹ ਕਿੱਥੇ ਗਿਆ? ਉਹ ਆ ਗਿਆ ਉਹਦੇ।
ਆ
ਚੱਲ ਤੂੰ ਤੂੰ ਦੂਜੀ
ਚੱਲ ਤੂੰ ਫੂਕ ਮਾਰ
ਪਜਾਮੇ ਦਾ ਕੀ ਡੋਲੀ
ਸਾਈਡ ਤੇ ਹੋ
ਦੇ, ਤੁਸੀਂ ਵੀ ਫੂਕ ਮਾਰ ਦਿਓ, ਫੂਕ ਮਾਰ ਦਿਓ।
ਫਿਰਦਾ ਓਏ? ਚੱਲ ਚੱਲ, ਇੱਧਰ ਵੜ ਜਾ ਪਾਸ, ਆ ਜਾ। ਚਲੋ
ਚੱਲ ਚੱਲ
ਬਸ। ਚਾਚੀ ਤਾਂ ਕਰ ਲੈ।
ਚੱਲ ਵੇ।
ਚੱਲ ਵੀ ਖਾ ਤੂੰ ਪਹਿਲਾਂ।
ਤੁਸੀਂ ਵੀ ਪਾ ਲਓ।
ਇਹ ਤਾਂ ਖਾਧਾ ਨਹੀਂ ਜਾਣਾ, ਦੰਦ ਨਹੀਂ ਇਹਦੇ
ਨਹੀਂ ਖਾ ਲੈਣਾ, ਇਹਦਾ ਕਿਹੜਾ ਲੋੜ ਆ ਦੰਦਾਂ ਨੂੰ।
ਹੈ।
ਚੱਕ ਦੇ, ਕੁਛ ਨਹੀਂ ਹੁੰਦਾ। ਆ ਜਾ ਮੈਨੂੰ ਤੁਸੀਂ
ਖਵਾਉਣਾ ਤਾਂ ਤੈਨੂੰ ਆ।
ਭਾਈ ਆ
ਕੋਈ ਨਹੀਂ, ਬਾਅਦ ਚ ਖਾਓ।
ਤੇ ਚਾਚੂ ਦੀ
ਉਹ ਚ ਪਲੇਟ ਚ ਕੱਢ ਲੈਣਾ ਥੋੜਾ ਜਿਹਾ ਅੱਡ।
ਚੱਲ
ਹਾਂ, ਚਾਚੂ ਦੀ
ਹਾਂ, ਨੂੰ ਅੱਡੀ ਕਰ ਲਈ।
ਮੁਝ ਪਾ ਚਾਚੂ।
ਤੇ ਮੰਨਾ ਲੱਗਿਆ ਹੋਇਆ ਨਹਾਉਣ, ਪੁਰਾਣੀਆਂ ਯਾਦਾਂ ਜਾਣੀ ਕਾਇਮ ਕਰਨ ਲੱਗਿਆ। ਇਹ ਚੀਜ਼ ਦੀ ਭੁੱਖ ਰਹਿੰਦੀ ਆ, ਕਹਿੰਦੇ ਵੀ ਨਹਾਉਣਾ ਵਾ ਪਿੰਡ ਜਾ ਕੇ। ਤੇ ਮੋਟਰ ਚੱਲਦੀ ਆ ਤੇ ਆਉਣ ਸਾਰ ਪਹਿਲਾਂ ਇਹ ਜਾਣੀ ਵਿੱਚ ਵੜ ਗਏ ਚਲੇ ਦੇ ਉੱਠ ਕੇ ਹੁਣ ਕਰਕੇ ਨਾ ਰੈਸਟ ਰੂਸਟ, ਤੇ ਪਹਿਲਾਂ ਨਹਾਉਣ ਜਾਣੀ ਚਲੇ ਜੀ ਕੀਤਾ ਆ ਕੇ, ਤੇ ਨਾਲ ਪੂਰੀ ਫੌਜ ਖੜੀ ਆ ਇਹਦੀ। ਹੈ ਮੈਂ ਕਿਹਾ ਫੌਜ ਪੂਰੀ ਖੜੀ ਆ ਐਨ, ਫੌਜ ਪੂਰੀ ਖੜੀ ਆ, ਤਿਆਰ ਆ ਪੂਰੀ ਐਨ।
ਹੈ
ਹੈ ਆ ਕੱਪੜੇ ਸਾਰੇ ਤੇਰੇ ਹੀ ਆ? ਆ ਕੱਪੜੇ ਟੰਗੇ ਹੋਏ ਜਿਹੜੇ, ਆ ਕੱਪੜੇ ਤੇਰੇ ਹੀ ਆ ਸਾਰੇ?
ਹੈ
ਇਹਦਾ ਨਿੱਕੂ ਦਾ ਹਿਸਾਬ ਆ ਗੋਰਿਆਂ ਵਾਲਾ ਵਾਹ ਦੇਖ,
ਸਿਰ ਧੋਖਦਾ ਯਾਰ ਜੋ ਪਾਣੀ ਪੈਂਦਾ ਸਿਰ 'ਚ।
ਨਿੱਕੂ ਦਾ ਹਿਸਾਬ ਗੋਰਿਆਂ ਵਾਲਾ ਦੇ, ਉਹ ਢੇਰ ਲਾਇਆ ਪਿਆ ਨਾ, ਇਹ ਇਕੱਠੇ ਹੀ ਧੋਣੇ ਆ ਉਹਨੇ ਫਿਰ।
ਉਹਦਾ ਇਕੱਠੇ ਹੀ ਧੋ ਦੇਣੇ ਆ।
ਆ ਇਕੱਠੇ ਧੋ ਕੇ ਫਿਰ ਹਫਤਾ ਨਿਕਲ ਜਾਣਾ ਵਾ।
ਚੱਲ
ਸਾਫ਼ ਕਰਨ ਵਾਲਾ ਥੋੜਾ ਜਿਹਾ, ਇਹ ਸਾਫ਼ ਕਰਨ ਵਾਲਾ ਵਾ,
ਹੈਂ ਨਹੀਂ ਪਰ ਪਾਣੀ ਬਹੁਤ ਠੰਡਾ,
ਠੰਡਾ ਲੱਗਣਾ ਹੀ ਆ। ਆ ਸ਼ੈਂਪੂ ਪਿਆ ਵਾ, ਉਹ
ਤੇਲ ਤੇਲ ਆ।
ਤੇਲ ਨੀਗਾ ਭਾਂਡੇ ਧੋਣ ਵਾਲਾ ਉਹ ਬਹੁਤ ਹਾਰਡ, ਬਹੁਤ ਹਾਰਡ ਦੇ ਲਾ, ਜਲਬ ਜੁਲਬ ਲਾ ਦੂ ਸਾਰੀ। ਇਹੀ ਮੋਟਰ ਤੇ ਦੇ ਲਾ, ਉਦੋਂ ਭੀੜ ਹੁੰਦੀ ਸੀ ਪਹਿਲਾਂ, ਹੈਂ ਮੋਟਰ ਤੇ ਭੀੜ ਹੁੰਦੀ ਸੀ ਐਤਵਾਰ ਨੂੰ।
ਹੈ
ਇਹ ਮੋਟਰ ਤੇ ਮੈਂ ਕਿਹਾ ਭੀੜ ਲੱਗੀ ਹੁੰਦੀ ਸੀ ਐਤਵਾਰ ਨੂੰ ਨਹਾਉਣ ਦੀ। ਕੇ ਕੇਸ ਨਿਖਾਰ ਹੁੰਦਾ ਸੀ ਸਾਬਣ।
ਪੂਰੀ ਸਹੀ ਗੱਲ ਆ। ਜਗਤਾਲ ਵੀ ਆਉਂਦਾ ਹੁੰਦਾ ਸੀ
ਹਾਂ।
ਉੱਥੇ, ਬੜੀ ਹੁੰਦੀ ਸੀਗੀ ਉਹ ਮੋਟਰ ਤੋਂ ਅਸੀਂ ਉੱਤੋਂ ਚੜ੍ਹ ਕੇ ਛਾਲ ਮਾਰਦੇ ਸੀ। ਚੱਲ।